Virasat model Attinder Gill YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਲੱਗੇ ਆ ਪੀਜ਼ਾ ਬਣਾਉਣ। ਪੀਜ਼ਾ ਕਿਹੜਾ ਹੈ? ਹੈਲਦੀ ਤੇ ਦੇਸੀ। ਦੇਸੀ ਤੇ ਹੈਲਦੀ ਪੀਜ਼ਾ। ਪੀਜ਼ਾ ਆਪਾਂ ਲੱਗੇ ਆਟੇ ਦਾ ਬਣਾਉਣ, ਕਿਉਂਕਿ ਮੈਦਾ ਤਾਂ ਆਪਾਂ ਵਰਤਦੇ ਨਹੀਂ, ਹਰ ਕੋਈ ਚਾਹੁੰਦਾ ਵੀ ਮੈਦਾ ਨਾ ਹੀ ਵਰਤਿਆ ਜਾਵੇ ਤੇ ਖਾਣ ਨੂੰ ਵੀ ਹਰੇਕ ਦਾ ਦਿਲ ਕਰਦਾ। ਇਸ ਕਰਕੇ ਆਪਾਂ ਆਟੇ ਦਾ ਪੀਜ਼ਾ ਬਣਾਵਾਂਗੇ, ਸੌਖਾ ਤੇ ਸਸਤਾ, ਜਿਹਦੇ ਵਿੱਚ ਆਪਾਂ ਇਹ ਇੱਕ ਚਮਚਾ, ਅੱਧਾ ਕੁ ਚਮਚਾ ਇਹ ਖੰਡ ਦਾ ਪਾ ਦਿੰਦੇ ਆ। ਰਾਸ਼ਨ ਸਾਰਾ ਆਪਾਂ ਉਵੇਂ ਹੀ ਪਾਉਣਾ ਹੈ, ਬਸ ਬਣਾਉਣਾ ਆਟੇ ਦਾ ਹੈ ਤੇ ਸੌਖੇ ਤਰੀਕੇ ਨਾਲ ਬਣਾਉਣਾ ਹੈ। ਇਹ ਨਮਕ ਪਾਤਾ ਥੋੜਾ ਜਿਹਾ ਇਹਦੇ ਵਿੱਚ, ਆਪਾਂ ਆ ਮਿੱਠਾ ਸੋਡਾ ਪਾਤਾ। ਇਹਦੇ ਵਿੱਚ ਆਪਾਂ ਬੇਕਿੰਗ ਪਾਊਡਰ ਵੀ ਪਾ ਸਕਦੇ ਹਾਂ, ਪਰ ਮੈਂ ਨਹੀਂ ਪਾ ਰਹੀ। ਥੋੜਾ ਜਿਹਾ ਆਪਾਂ ਇਹਦੇ ਵਿੱਚ ਘਿਓ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਇਹ ਦਹੀਂ ਪਾ ਕੇ ਤੇ ਇਹਨੂੰ ਆਟੇ ਨੂੰ ਆਪਾਂ ਗੁੰਨ ਲਵਾਂਗੇ। ਸਾਰਾ ਆਟੇ ਨੂੰ ਗੁੰਨ ਲੈਂਦੇ ਆ। ਜੇ ਆਪਾਂ ਨੂੰ ਲੋੜ ਪਈ ਤੇ ਆਪਾਂ ਥੋੜਾ ਜਿਹਾ ਪਾਣੀ ਲਾ ਲਵਾਂਗੇ। ਇਹ ਜਿਹੜਾ ਤਰੀਕਾ ਹੈ ਇਹ ਬਹੁਤ ਸੌਖਾ ਤੇ ਛੇਤੀ ਬਣਨ ਵਾਲਾ, ਕਿਉਂ ਇਸ ਨੂੰ ਆਪਾਂ ਨੂੰ ਬਾਹਲਾ ਦੇਰ ਵੇਟ ਕਰਨ ਦੀ ਲੋੜ ਨਹੀਂ, ਆਟੇ ਨੂੰ ਰੱਖਣ ਦੀ ਲੋੜ ਨਹੀਂ ਵੀ ਇਹ ਫੁੱਲੂਗਾ ਤਾਂ ਆਪਾਂ ਫੇਰ ਹੀ ਬਣਾਵਾਂਗੇ। ਨਹੀਂ, ਇਹ ਆਪਾਂ ਆਮ ਰੋਟੀ ਵਾਂਗ ਹੀ ਬਣਾ ਲੈਣਾ ਹੈ। ਬੱਚੇ ਕਈ ਵਾਰ ਜਿੱਦ ਕਰਦੇ ਆ ਤੇ ਇਹ ਸੌਖਾ ਰਹਿੰਦਾ ਹੈ ਵੀ ਨਾਲੇ ਬੱਚਿਆਂ ਦੀ ਸਿਹਤ ਵਾਸਤੇ ਵੀ ਚੰਗਾ ਹੈ, ਬਣਾਉਣਾ ਵੀ ਸੌਖਾ ਹੈ ਤੇ ਖਾਣਾ ਵੀ ਵਧੀਆ ਤੇ ਹੈ ਵੀ ਹੈਲਦੀ ਹੈ। ਆਪਾਂ ਆਟਾ ਗੁੰਨ ਲਿਆ। ਗੁੰਨ ਕੇ ਇਹਨੂੰ ਆਪਾਂ ਦਸ ਮਿੰਟ ਰੈਸਟ ਵਾਸਤੇ ਰੱਖ ਦਿੰਨੇ ਆ, ਜਦ ਤੱਕ ਆਪਾਂ ਸਬਜ਼ੀਆਂ ਕੱਟ ਲੈਂਦੇ ਆ। ਆਟਾ ਆਪਣੇ ਦਸ ਮਿੰਟ ਦੀ ਰੈਸਟ ਲਈ ਰੱਖ ਕੇ ਤੇ ਆਟਾ ਤਿਆਰ ਹੋ ਗਿਆ। ਹੁਣ ਆਪਾਂ ਆਟੇ ਨੂੰ ਇੱਕ ਨਾ ਚੰਗੀ ਤਰ੍ਹਾਂ ਮਸਲ ਲੈਂਦੇ ਹਾਂ। ਘਿਓ ਨੂੰ ਥੋੜ੍ਹਾ ਜਿਹਾ ਘਿਓ ਵਾਲਾ ਹੱਥ ਲਾ ਕੇ ਤੇ ਆਟੇ ਨੂੰ ਮਸਲ ਕੇ ਤੇ ਚੰਗੀ ਤਰ੍ਹਾਂ ਮੁਲਾਇਮ ਕਰ ਲੈਂਦੇ ਹਾਂ। ਜਿੰਨਾ ਚਿਰ ਆਪਾਂ ਆਟਾ ਦਸ ਮਿੰਟ ਵਾਸਤੇ ਰੱਖੇ, ਉਨਾ ਚਿਰ ਅਸੀਂ ਆਪਾਂ ਪੀਜ਼ੇ ਉੱਤੇ ਪਾਉਣ ਵਾਲੀਆਂ ਸਬਜ਼ੀਆਂ ਕੱਟ ਲਈਆਂ ਸੀ। ਹੁਣ ਆਪਾਂ ਇਹਦਾ ਇੱਕ ਪੇੜਾ ਲੈ ਲੈਂਦੇ ਹਾਂ। ਪੇੜਾ ਥੋੜ੍ਹਾ ਜਿਹਾ ਡਬਲ ਲਵਾਂਗੇ, ਪੀਜ਼ਾ ਥੋੜ੍ਹਾ ਜਿਹਾ ਵੱਡਾ ਹੀ ਹੁੰਦਾ ਹੈ, ਇਸ ਕਰਕੇ ਆਪਾਂ ਇਹਦਾ ਇੱਕ ਪੇੜਾ ਬਣਾ ਲੈਂਦੇ ਹਾਂ। ਥੋੜ੍ਹਾ ਜਿਹਾ ਸੁੱਕਾ ਆਟਾ ਲੈ ਕੇ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਸੁੱਕਾ ਆਟਾ ਲੈ ਕੇ ਅਤੇ ਇਹਨੂੰ ਇਹਦਾ ਪੇੜਾ ਕਰਕੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਚੁੰਡ ਕੇ, ਜਿਸ ਤਰ੍ਹਾਂ ਆਪਾਂ ਆਮ ਰੋਟੀ ਬਣਾਉਂਦੇ ਹਾਂ, ਉਵੇਂ ਥੋੜ੍ਹਾ ਜਿਹਾ ਚੌੜਾ ਕਰ ਲਾਂਗੇ। ਜੇ ਹੱਥਾਂ ਨਾਲ ਕਰਨਾ, ਨਹੀਂ ਤਾਂ ਥੋੜ੍ਹਾ ਜਿਹਾ ਵੇਲਣੇ ਨਾਲ ਵੀ ਕਰ ਸਕਦੇ ਹਾਂ।
ਪੀਜ਼ੇ ਨੂੰ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਅੱਧੀ ਕੁ ਰੋਟੀ ਵਾਂਗੂ ਵੇਲ ਕੇ ਹੁਣ ਆਪਾਂ ਇਹਦੇ ਵਿੱਚ ਚੀਜ਼ ਪਾ ਦਿਆਂਗੇ। ਇੱਕ ਵਾਰ ਆਪਾਂ ਚੀਜ਼ ਜਿਸ ਤਰ੍ਹਾਂ ਆਲੂ ਵਾਲਾ ਪਰੌਂਠਾ, ਮੂਲੀ ਵਾਲਾ ਪਰੌਂਠਾ ਬਣਾਉਣਾ, ਉਸੇ ਤਰ੍ਹਾਂ ਆਪਾਂ ਇਹਦੇ ਵਿੱਚ ਚੀਜ਼ ਭਰ ਦੇਣੀ ਆ। ਚੀਜ਼ ਭਰ ਕੇ ਇਹਨੂੰ ਗੋਲ ਪੇੜੇ ਵਾਂਗੂ ਹੀ ਆਪਾਂ ਬਣਾ ਲੈਣਾ। ਪੇੜਾ ਬਣਾ ਕੇ ਆਪਾਂ ਥੋੜ੍ਹਾ ਜਿਹਾ ਆਟਾ ਫੇਰ ਲੈ ਲਾਂਗੇ, ਸੁੱਕਾ ਆਟਾ ਥੋੜ੍ਹਾ ਜਿਹਾ ਲੈ ਕੇ ਅਤੇ ਆਪਾਂ ਇਹਨੂੰ ਰੋਟੀ ਵਾਂਗੂ ਫਿਰ ਵੇਲ ਦਿਆਂਗੇ। ਇਹਦੇ ਵਿੱਚ ਚੀਜ਼ ਭਰੀ ਹੋਈ ਆ, ਥੋੜ੍ਹਾ ਜਿਹਾ ਨਰਮ ਹੱਥਾਂ ਦੇ ਨਾਲ ਹਲਕੇ ਹਲਕਾ ਵੇਲਣੇ ਦੇ ਨਾਲ ਆਪਾਂ ਇਹਨੂੰ ਵੇਲਾਂਗੇ ਵੀ ਕਿਤੇ ਫਟ ਵੀ ਨਾ ਜਾਵੇ, ਕਿਉਂਕਿ ਚੀਜ਼ ਵੀ ਆਪਾਂ ਕਾਫੀ ਵਿੱਚ ਪਾਈ ਹੋਈ ਆ।
ਇੱਧਰ ਆਪਾਂ ਗੈਸ ਔਨ ਕਰਕੇ ਉੱਪਰ ਤਵਾ ਰੱਖ ਦਿੱਤਾ ਸੀਗਾ।
ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਘਿਓ ਵੀ ਲਾ ਦਿਆਂਗੇ। ਗੈਸ ਨੂੰ ਆਪਾਂ ਥੋੜ੍ਹਾ ਜਿਹਾ ਘੱਟ ਸੇਕ 'ਤੇ ਕਰਕੇ ਉਹ ਪੀਜ਼ੇ ਵਾਲਾ ਜਿਹੜਾ ਬੇਸ ਬੇਸ ਹੈ ਉਹ ਆਪਾਂ ਚੁੱਕ ਕੇ ਇਹਦੇ ਉੱਪਰ ਹੌਲੀ ਜਿਹੇ ਦੇ ਉੱਪਰ ਰੱਖ ਦਿਆਂਗੇ। ਇਹਨੂੰ ਆਪਾਂ ਰੋਟੀ ਨੂੰ ਪੂਰਾ ਨਹੀਂ ਪਕਾਉਣਾ, ਇੱਕ ਪਾਸਾ ਇਹਦਾ ਆਪਾਂ ਪਕਾ ਲਾਂਗੇ, ਇੱਕ ਆਪਾਂ ਕੱਚਾ ਹੀ ਰੱਖਾਂਗੇ, ਕਿਉਂਕਿ ਦੁਬਾਰਾ ਆਪਾਂ ਜਦੋਂ ਇਹਨੂੰ ਪੀਜ਼ਾ ਦਾ ਦੇਵਾਂਗੇ ਸ਼ਕਲ ਉਦੋਂ ਇਸ ਨੂੰ ਫਿਰ ਵਿੱਚ ਪਕਾਉਣਾ ਹੈ ਨਾ। ਹੁਣ ਇਹ ਆਪਾਂ ਇਸ ਨੂੰ ਇੱਕ ਪਾਸਿਓਂ ਥੋੜ੍ਹਾ ਜਿਹਾ ਉਹਦੇ ਕਰਕੇ ਬਾਹਰ ਨਿਕਲਿਆ, ਥੋੜ੍ਹਾ ਜਿਹਾ ਫਟ ਗਿਆ ਸੀਗਾ। ਹੁਣ ਹੌਲੀ ਜਿਹੀ ਆਪਾਂ ਇਹਨੂੰ ਇਹਦੇ ਵਿੱਚੋਂ ਬਾਹਰ ਕੱਢ ਲਾਂਗੇ। ਬਾਹਰ ਕੱਢ ਕੇ ਆਪਾਂ ਇਹਦੇ ਉੱਪਰ ਆਪਾਂ ਪੀਜ਼ਾ ਸੌਸ ਲਾ ਦੇਣੀ ਆ ਸਾਰੇ ਦੇ ਉੱਪਰ ਚੰਗੀ ਤਰ੍ਹਾਂ। ਕਿੰਨੀ ਕੁ ਲਾਉਣੀ, ਥੋੜ੍ਹੀ ਲਾਉਣੀ ਆ, ਜ਼ਿਆਦਾ ਲਾਉਣੀ, ਉਹ ਆਪਣੇ ਆਪ ਦੀ ਮਰਜ਼ੀ ਆ। ਇਹਦੇ ਉੱਪਰ ਥੋੜ੍ਹਾ ਥੋੜ੍ਹਾ ਕਰਕੇ ਪਨੀਰ ਸਾਰੇ ਉੱਪਰ ਫੈਲਾ ਦਿਓ। ਸਬਜ਼ੀਆਂ ਉਵੇਂ ਹੀ ਕੱਟ ਕੇ ਆਪਾਂ ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਜੋ ਜੋ ਤੁਹਾਡੇ ਕੋਲ ਸਬਜ਼ੀ ਆ ਉਹ ਆਪਾਂ ਪਾ ਸਕਦੇ ਹਾਂ। ਅਸੀਂ ਇਹਦੇ 'ਤੇ ਲੰਬਾ ਲੰਬਾ ਸ਼ਿਮਲਾ ਮਿਰਚ ਕੱਟੀ ਆ, ਪਿਆਜ਼ ਕੱਟਿਆ, ਟਮਾਟਰ ਕੱਟਿਆ। ਇਹਦੇ ਉੱਪਰ ਆਪਾਂ ਸਾਰੇ ਇਹਦੀ ਸਜਾਵਟ ਕਰ ਦੇਣੀ ਆ ਪੀਜ਼ੇ ਦੀ। ਉੱਤੇ ਕੌਨਸ ਪਾਤੇ ਆ, ਇਹਦੇ ਉੱਪਰ ਆਪਾਂ ਦੁਬਾਰਾ ਫਿਰ ਚੀਜ਼ ਪਾ ਦਿਆਂਗੇ। ਪੀਜ਼ਾ ਵੇਖੋ ਕਿੰਨਾ ਸੋਹਣਾ ਤਿਆਰ ਹੋ ਗਿਆ, ਉੱਤੋਂ ਬਹੁਤ ਸੋਹਣਾ ਲੱਗ ਰਿਹਾ। ਹੁਣ ਆਪਾਂ ਇਹਨੂੰ ਇਹਦੇ ਉੱਤੇ ਚੀਜ਼ ਪਾ ਕੇ ਅਤੇ ਦੁਬਾਰਾ ਆਪਾਂ ਇਹਨੂੰ ਫੇਰ ਕੜਾਹੀ ਦੇ ਵਿੱਚ ਰੱਖ ਕੇ ਤਿਆਰ ਕਰ ਲੈਂਦੇ ਹਾਂ।
ਗੈਸ ਔਨ ਕਰਕੇ ਸਿਮ ਤੇ ਗੈਸ ਰੱਖਣਾ ਹੈ। ਤੇ ਹੁਣ ਆਪਾਂ ਇਹ ਉੱਪਰ ਇਹਦੇ ਘਿਓ ਲਾਤਾ ਦੁਬਾਰਾ। ਹੁਣ ਇਹ ਜਿਹੜਾ ਪੀਜ਼ਾ ਇਹ ਚੱਕ ਕੇ ਆਪਾਂ ਇਹਦੇ ਵਿੱਚ ਰੱਖ ਦਿਆਂਗੇ। ਉੱਪਰ ਆਪਾਂ ਇਹਨੂੰ ਢੱਕ ਦਿਆਂਗੇ, ਦਸ ਮਿੰਟ ਬਾਅਦ ਆਪਾਂ ਇਹਨੂੰ ਦੇਖਾਂਗੇ। ਪੀਜ਼ਾ ਆਪਣਾ ਬਣ ਕੇ ਤਿਆਰ ਹੋ ਗਿਆ। ਗੈਸ ਥੱਲੇ ਆਪਾਂ ਬੰਦ ਕਰ ਦਿੱਤਾ ਹੈ।
ਆਪਾਂ ਇਹਦੇ ਚਿਲੀ ਫਲੈਕਸ ਪਾ ਦਿੰਨੇ ਆ, ਇਹਦੇ ਨਾਲ ਹੋਰ ਟੇਸਟ ਵੱਧ ਜਾਏਗਾ। ਹੈਲਦੀ ਪੀਜ਼ਾ ਬਣ ਕੇ ਬਹੁਤ ਵਧੀਆ ਤਿਆਰ ਹੋਇਆ। ਇਸੇ ਤਰ੍ਹਾਂ ਤੁਸੀਂ ਵੀ ਆਪਦੇ ਘਰੇ ਤਿਆਰ ਕਰਿਓ ਪੀਜ਼ਾ ਨੂੰ। ਇਹ ਰੈਸਪੀ ਨੂੰ ਪੂਰੀ ਨੂੰ ਵੇਖਿਓ, ਪੂਰੀ ਵੇਖ ਕੇ ਤੁਸੀਂ ਵੀ ਤਿਆਰ ਕਰਿਓ। ਤਿਆਰ ਕਰਕੇ ਤੇ ਸਾਡੀ ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਇੱਕ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਿਓ।